ਸਤਿ ਸ਼੍ਰੀ ਅਕਾਲ, ਮੈਂ ਸੁਨੇਹਾ ਕਲਿਪ ਪ੍ਰੋਗਰਾਮ ranglapunjab ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ ਤੇ ਇਸ ਖਾਸ ਐਪੀਸੋਡ ਦੇ ਵਿੱਚ ਮੈਂ ਅੱਜ ਤੁਹਾਡੇ ਨਾਲ ਗੱਲ ਕਰਾਂਗੀ ਪੰਜਾਬ ਦੇ ਵਿਆਹਾਂ ਬਾਰੇ। ਪੰਜਾਬ ਦੇ ਵਿਆਹਾਂ ਦੀ ਹਰ ਰਸਮ ਦੇ ਵਿੱਚ, ਹਰ ਰਿਵਾਜ ਦੇ ਵਿੱਚ ਇੱਕ ਵੱਖਰੀ ਜਿਹੀ ਸੁਗੰਧ ਹੁੰਦੀ ਸੀ, ਪਰ ਅਫਸੋਸ ਇਹ ਸੁਗੰਧ ਵੀ ਸਮੇਂ ਦੇ ਨਾਲ-ਨਾਲ ਅਲੋਪ ਹੁੰਦੀ ਜਾ ਰਹੀ ਹੈ, ਕਿਉਂਕਿ ਇਹ ਰਸਮਾਂ ਸਮੇਂ ਦੇ ਨਾਲ-ਨਾਲ ਬਦਲਦੀਆਂ ਜਾ ਰਹੀਆਂ ਨੇ। ਅੱਜ ਦੀ ਇਸ ਖਾਸ ਰਿਪੋਰਟ ਦੇ ਵਿੱਚ ਮੈਂ ਤੁਹਾਡੇ ਨਾਲ ਗੱਲ ਕਰਾਂਗੀ ਉਹਨਾਂ ਰਸਮਾਂ ਬਾਰੇ ਜਿਹੜੀਆਂ ਪੰਜਾਬ ਦੇ ਵਿਆਹਾਂ ਦੇ ਨਾਲ ਜੁੜੀਆਂ ਹੋਈਆਂ ਨੇ, ਜਿਹੜੀਆਂ ਪੰਜਾਬ ਦੇ ਵਿਆਹਾਂ ਦੇ ਵਿੱਚ ਇੱਕ ਵੱਖਰਾ ਜਿਹਾ ਰੰਗ ਭਰ ਦਿੰਦੀਆਂ ਸੀ। ਕਿਸ ਤਰ੍ਹਾਂ ਪੰਜਾਬ ਦੇ ਵਿਆਹਾਂ ਦਾ ਹਰ ਇੱਕ ਪਲ, ਰੋਕਾ, ਗੁੜ ਦੀ ਰਾਤ, ਮਹਿੰਦੀ ਦੀ ਰਾਤ, ਲਗਨ ਸਿਰਫ ਇੱਕ ਸਮਾਰੋਹ ਨਹੀਂ ਸਨ ਹੁੰਦੇ, ਸਗੋਂ ਸਾਡੀ ਪੁਰਾਣੀ ਵਿਰਾਸਤ ਦੇ ਭਾਗ ਹੁੰਦੇ ਸਨ। ਆਓ ਸਾਡੀ ਪੁਰਾਣੀ ਵਿਰਾਸਤ ਨੂੰ ਮੁੜ ਜਿੰਦਾ ਕਰੀਏ, ਕਿਉਂਕਿ ਇਹ ਸਾਡੀ ਪਹਿਚਾਣ ਹਨ, ਸਾਡੇ ਸੱਭਿਆਚਾਰ ਦਾ ਹਿੱਸਾ ਹਨ। ਆਓ ਇਸ ਸੋਹਣੀ ਯਾਤਰਾ ਨੂੰ ਸ਼ੁਰੂ ਕਰਦੇ ਹਾਂ। ਵਿਆਹ ਦੇ ਰਸਮਾਂ ਦੀ ਸਭ ਤੋਂ ਪਹਿਲੀ ਰਸਮ ਹੁੰਦੀ ਹੈ ਰੋਕਾ। ਰੋਕਾ ਜੋ ਕਿ ਇੱਕ ਬਹੁਤ ਹੀ ਪਿਆਰੀ ਜਿਹੀ ਰਸਮ ਹੈ। ਇਸ ਦਿਨ ਕੁੜੀ ਦੇ ਪਰਿਵਾਰ ਵਾਲੇ ਤੇ ਮੁੰਡੇ ਦੇ ਪਰਿਵਾਰ ਵਾਲੇ ਪਹਿਲੀ ਵਾਰ ਆਪਸ ਦੇ ਵਿੱਚ ਮਿਲਦੇ ਨੇ। ਇਹ ਉਹਨਾਂ ਦੀ ਪਹਿਲੀ ਅਫੀਸ਼ੀਅਲ ਮੁਲਾਕਾਤ ਹੁੰਦੀ ਹੈ, ਜਿਸ ਦਿਨ ਇਹ ਤੈਅ ਕਰ ਲਿਆ ਜਾਂਦਾ ਹੈ ਕਿ ਇਹ ਮੁੰਡਾ ਹੁਣ ਸਾਡਾ ਹੋ ਗਿਆ ਹੈ ਤੇ ਕੁੜੀ ਤੁਹਾਡੀ ਹੋ ਗਈ ਹੈ। ਰੋਕਾ ਸਾਡੇ ਵਿਆਹਾਂ ਦੀ ਸਭ ਤੋਂ ਪਹਿਲੀ ਰਸਮ ਹੁੰਦੀ ਹੈ। ਇਸ ਦਿਨ ਮੁੰਡੇ ਤੇ ਕੁੜੀ ਦੇ ਪਰਿਵਾਰ ਵਾਲੇ ਆਪਸ ਦੇ ਵਿੱਚ ਇੱਕ ਦੂਸਰੇ ਦੇ ਨਾਲ ਮਿਲਦੇ ਨੇ। ਪਰਿਵਾਰ ਦੇ ਬਜ਼ੁਰਗ ਬੱਚਿਆਂ ਨੂੰ ਆਪਣਾ ਆਸ਼ੀਰਵਾਦ ਦਿੰਦੇ ਨੇ, ਇੱਕ ਦੂਸਰੇ ਦੇ ਨਾਲ ਆਪਣੀਆਂ ਸਾਂਝਾਂ ਵਧਾਉਂਦੇ ਨੇ। ਇਹ ਸਮਾਂ ਬਹੁਤ ਹੀ ਖਾਸ ਹੁੰਦਾ ਹੈ, ਜਦੋਂ ਕਿ ਸਾਰੀਆਂ ਲੋੜੀਂਦੀਆਂ ਚੀਜ਼ਾਂ ਇਕੱਠੀਆਂ ਕਰ ਲਈਆਂ ਜਾਂਦੀਆਂ ਨੇ। ਇਸ ਦਿਨ ਮਿਠਾਈਆਂ, ਖਾਣ ਪੀਣ ਦੇ ਹੋਰ ਪਕਵਾਨ ਬਣਦੇ ਨੇ। ਰੋਕੇ ਦੀ ਰਸਮ ਰਿਸ਼ਤਿਆਂ ਦੇ ਵਿੱਚ ਆਪਸੀ ਪਿਆਰ ਦੀ ਬੁਨਿਆਦ ਹੁੰਦੀ ਹੈ। ਰੋਕੇ ਤੋਂ ਬਾਅਦ ਫਿਰ ਜਿਹੜੀ ਅਗਲੀ ਰਸਮ ਆਉਂਦੀ ਹੈ, ਉਹ ਸਿੱਧੀ ਵਿਆਹ ਤੋਂ ਪੰਦਰਾਂ ਵੀਹ ਦਿਨ ਪਹਿਲਾਂ ਦੀ ਆਉਂਦੀ ਹੈ, ਜਿਸ ਨੂੰ ਰੰਗੀਨ ਦਿਉੜੀ ਕਿਹਾ ਜਾਂਦਾ ਹੈ। ਰੰਗੀਨ ਦਿਉੜੀ ਦਾ ਜੇ ਆਸਾਨ ਸ਼ਬਦਾਂ ਦੇ ਵਿੱਚ ਮੈਂ ਦੱਸਾਂ ਤਾਂ ਇਹ ਘਰ ਦੀ ਸਾਜ ਸਜਾਵਟ ਤੇ ਡੈਕੋਰੇਸ਼ਨ ਹੁੰਦੀ ਹੈ। ਇਹ ਕੁੜੀ ਤੇ ਮੁੰਡੇ ਦੇ ਪਰਿਵਾਰ ਨੂੰ ਪ੍ਰਗਟਾਉਂਦੀ ਹੈ, ਇਹ ਦੋਨਾਂ ਪਰਿਵਾਰਾਂ ਦੇ ਪਿਆਰ ਨੂੰ ਪ੍ਰਗਟਾਉਂਦੀ ਹੈ। ਕਹਿੰਦੇ ਨੇ ਕਿ ਜਿੰਨਾ ਗੂੜਾ ਦੋਵਾਂ ਦਾ ਪਿਆਰ ਹੁੰਦਾ ਹੈ, ਉਨੀ ਹੀ ਸੋਹਣੀ ਸਾਜ ਸਜਾਵਟ ਕਰ ਲਈ ਜਾਂਦੀ ਹੈ। ਰੰਗੀਨ ਦਿਉੜੀ ਜੋ ਕਿ ਇਸ ਵਿਆਹ ਨੂੰ ਹੋਰ ਵੀ ਵਿਸ਼ੇਸ਼ ਬਣਾ ਦਿੰਦੀ ਹੈ। ਘਰਾਂ ਨੂੰ ਪਰਿਵਾਰਾਂ ਅਤੇ ਦੋਸਤਾਂ ਵੱਲੋਂ ਸਜਾਇਆ ਜਾਂਦਾ ਹੈ। ਰੰਗ ਬਰੰਗੇ ਫੁੱਲ ਅਤੇ ਲਾਈਟਾਂ ਲਗਾਈਆਂ ਜਾਂਦੀਆਂ ਨੇ। ਘਰ ਦੇ ਹਰ ਇੱਕ ਕੋਨੇ ਨੂੰ ਨਵਾਂ ਜੀਵਨ ਦੇ ਦਿੱਤਾ ਜਾਂਦਾ ਹੈ। ਬਰਾਤ ਦੇ ਆਗਮਨ ਦੀ ਖੁਸ਼ੀ ਦੇ ਵਿੱਚ ਪੰਦਰਾਂ ਪੰਦਰਾਂ ਵੀਹ ਵੀਹ ਦਿਨ ਪਹਿਲਾਂ ਹੀ ਘਰ ਦੀਆਂ ਸਜਾਵਟਾਂ ਸ਼ੁਰੂ ਹੋ ਜਾਂਦੀਆਂ ਨੇ। ਘਰ ਨੂੰ ਕਲੀਆਂ ਕਰਵਾਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਪਰਿਵਾਰ ਦਾ ਹਰ ਮੈਂਬਰ ਆਪਣੇ ਆਪਣੇ ਅਨੁਸਾਰ ਘਰ ਨੂੰ ਸਜਾਉਂਦਾ ਹੈ। ਘਰ ਦੀ ਸਾਜ ਸਜਾਵਟ ਤੋਂ ਬਾਅਦ ਫਿਰ ਵਾਰੀ ਆਉਂਦੀ ਹੈ ਮਹਿਮਾਨਾਂ ਦੇ ਆਉਣ ਦੀ। ਪਿਛਲੇ ਜ਼ਮਾਨੇ ਦੇ ਵਿੱਚ ਮਹਿਮਾਨਾਂ ਦੇ ਆਉਣ ਤੋਂ ਪਹਿਲਾਂ ਹੀ, ਵਿਆਹ ਤੋਂ ਪੰਦਰਾਂ ਦਿਨ ਪਹਿਲਾਂ ਹਰੇਕ ਰਾਤ ਨੂੰ ਘੋੜੀਆਂ ਤੇ ਸੁਹਾਗ ਗਾਏ ਜਾਂਦੇ ਸੀ, ਜਿਹੜੀਆਂ ਕਿ ਪਿੰਡ ਦੀਆਂ ਸੁਆਣੀਆਂ ਆਪਸ ਦੇ ਵਿੱਚ ਮਿਲ ਕੇ ਗਾਉਂਦੀਆਂ ਸੀ। ਕੁੜੀ ਦੇ ਵਿਆਹ ਨੂੰ ਇਕੱਠੇ ਹੋ ਕੇ ਸੁਹਾਗ ਗਾਉਂਦੇ ਸੀ ਤੇ ਮੁੰਡੇ ਦੇ ਵਿਆਹ ਨੂੰ ਘੋੜੀਆਂ ਗਾਈਆਂ ਜਾਂਦੀਆਂ ਸੀ। ਇਹਨਾਂ ਘੋੜੀਆਂ ਤੇ ਸੁਹਾਗਾਂ ਦੇ ਵਿੱਚ ਹੀ ਕੁੜੀ ਤੇ ਮੁੰਡੇ ਨੂੰ ਉਹਨਾਂ ਦੀ ਆਉਣ ਵਾਲੀ ਜ਼ਿੰਦਗੀ ਦੇ ਲਈ ਸਮਝਾ ਦਿੱਤਾ ਜਾਂਦਾ ਸੀ। ਪਰ ਅੱਜ ਕੱਲ੍ਹ ਇਹ ਰਸਮਾਂ ਕਿਤੇ ਅਲੋਪ ਹੋ ਗਈਆਂ ਨੇ।
ਅੱਜ ਕੱਲ੍ਹ ਮਹਿਮਾਨ ਵਿਆਹ ਤੋਂ ਇੱਕ ਜਾਂ ਦੋ ਦਿਨ ਪਹਿਲਾਂ ਹੀ ਆਉਂਦੇ ਨੇ। ਬਹੁਤ ਹੀ ਖਾਸ ਮਹਿਮਾਨ ਹੁੰਦੇ ਨੇ ਜਿਹੜੇ ਤਿੰਨ ਜਾਂ ਚਾਰ ਦਿਨ ਪਹਿਲਾਂ ਆ ਜਾਣ, ਅਦਰਵਾਈਜ਼ ਸਾਰੇ ਮਹਿਮਾਨ ਪੈਲਸ ਵਿੱਚ ਹੀ ਪਹੁੰਚਦੇ ਨੇ। ਪਿਛਲੇ ਜ਼ਮਾਨੇ ਦੇ ਵਿਆਹਾਂ ਦੇ ਵਿੱਚ ਪੰਦਰਾਂ ਪੰਦਰਾਂ ਵੀਹ ਵੀਹ ਦਿਨ ਪਹਿਲਾਂ ਹੀ ਆਂਢੀ ਗੁਆਂਢੀ ਤੇ ਮਹਿਮਾਨ ਆਉਣੇ ਸਟਾਰਟ ਹੋ ਜਾਂਦੇ ਸੀ, ਪਰ ਅੱਜ ਕੱਲ੍ਹ ਮਹਿਮਾਨ ਦੋ ਜਾਂ ਤਿੰਨ ਦਿਨ ਪਹਿਲਾਂ ਹੀ ਆਉਂਦੇ ਨੇ, ਪਰ ਫਿਰ ਵੀ ਉਹਨਾਂ ਦੇ ਸਵਾਗਤ ਦੇ ਵਿੱਚ ਕੋਈ ਕਮੀ ਨਹੀਂ ਛੱਡੀ ਜਾਂਦੀ। ਮਹਿਮਾਨਾਂ ਦੀ ਹਰ ਖਾਣ ਪੀਣ ਵਾਲੀ ਚੀਜ਼ ਦਾ ਖਾਸ ਪ੍ਰਬੰਧ ਕੀਤਾ ਜਾਂਦਾ ਹੈ। ਉਹਨਾਂ ਦੇ ਸਵਾਗਤ ਦੇ ਲਈ ਵੱਖਰੇ ਵੱਖਰੇ ਤਰੀਕੇ ਦੇ ਨਾਚ ਗਾਣੇ ਕਰਵਾਏ ਜਾਂਦੇ ਨੇ। ਕੁੜੀ ਅਤੇ ਮੁੰਡੇ ਦੇ ਪਰਿਵਾਰ ਵਾਲੇ ਆਪਣੇ ਮਹਿਮਾਨਾਂ ਦਾ ਸਵਾਗਤ ਬਹੁਤ ਹੀ ਖਿੜੇ ਮੱਥੇ ਕਰਦੇ ਨੇ। ਇਹਨਾਂ ਸਾਰੀਆਂ ਰਸਮਾਂ ਤੋਂ ਬਾਅਦ ਫਿਰ ਮਾਈਏ ਵਾਲਾ ਦਿਨ ਆਉਂਦਾ ਹੈ। ਮਾਈਏ ਵਾਲੇ ਦਿਨ ਗਲੀ ਮੁਹੱਲੇ ਦੀਆਂ ਔਰਤਾਂ ਇਕੱਠੀਆਂ ਹੋ ਕੇ ਵਿਆਹ ਵਾਲੀ ਕੁੜੀ ਅਤੇ ਮੁੰਡੇ ਨੂੰ ਮਾਈਆਂ ਲਗਾਉਂਦੀਆਂ ਨੇ, ਜਿਸ ਨੂੰ ਕਿ ਹਲਦੀ ਦੀ ਰਸਮ ਵੀ ਕਿਹਾ ਜਾਂਦਾ ਹੈ ਜਾਂ ਫਿਰ ਬਟਨਾ ਵੀ ਕਿਹਾ ਜਾਂਦਾ ਹੈ। ਪੰਜਾਬ ਦੇ ਵਿੱਚ ਇਸ ਮਾਈਏ ਨੂੰ ਬਹੁਤ ਹੀ ਪਵਿੱਤਰ ਮੰਨਿਆ ਜਾਂਦਾ ਹੈ। ਇਸ ਨੂੰ ਬੇਸਣ ਤੇ ਹਲਦੀ ਦੇ ਨਾਲ ਤਿਆਰ ਕੀਤਾ ਜਾਂਦਾ ਹੈ। ਕੁੜੀ ਦੀਆਂ ਸਹੇਲੀਆਂ, ਮੁੰਡੇ ਦੇ ਦੋਸਤ ਇਕੱਠੇ ਹੋ ਕੇ ਉਹਨਾਂ ਨੂੰ ਹਲਦੀ ਤੇ ਬੇਸਣ ਲਗਾਉਂਦੇ ਨੇ। ਇਹਨਾਂ ਨੂੰ ਨੈਚੁਰਲ ਉਬਟਨ ਵੀ ਕਿਹਾ ਜਾਂਦਾ ਸੀ। ਬਟਨੇ ਤੇ ਮਾਈਏ ਦੀ ਰਸਮ ਦੇ ਵਿੱਚ ਕੁੜੀ ਤੇ ਮੁੰਡੇ ਦੇ ਹਲਦੀ ਲਗਾਈ ਜਾਂਦੀ ਸੀ, ਜਿਸ ਨਾਲ ਕਿ ਦਰਸਾਇਆ ਜਾਂਦਾ ਸੀ ਕਿ ਵਿਆਹ ਤੋਂ ਪਹਿਲਾਂ ਇਹਨਾਂ ਦੇ ਚਿਹਰੇ ਤੇ ਨਿਖਾਰ ਆ ਜਾਂਦਾ। ਪਰ ਅੱਜ ਕੱਲ੍ਹ ਇਹ ਹਲਦੀ ਦੀ ਰਸਮ ਵੀ ਪੂਰੀ ਤਰ੍ਹਾਂ ਨਾਲ ਬਦਲ ਗਈ ਹੈ, ਕਿਉਂਕਿ ਅੱਜ ਕੱਲ੍ਹ ਲੋਕ ਡੈਕੋਰੇਸ਼ਨ ਦੇ ਚੱਕਰ ਦੇ ਵਿੱਚ ਹਲਦੀ ਦੇ ਫੰਕਸ਼ਨ ਨੂੰ ਵੀ ਬਹੁਤ ਵੱਡਾ ਬਣਾਉਂਦੇ ਨੇ। ਹਰ ਇੱਕ ਕੁੜੀਆਂ ਇੱਕੋ ਜਿਹੇ ਕੱਪੜੇ ਪਾਉਂਦੀਆਂ ਨੇ, ਜ਼ਿਆਦਾਤਰ ਪੀਲੇ ਕੱਪੜੇ ਪਾਉਣ ਨੂੰ ਤਰਜੀਹ ਦਿੱਤੀ ਜਾਂਦੀ ਹੈ। ਮੁੰਡੇ ਵੀ ਪੀਲੇ ਕੱਪੜੇ ਪਾਉਂਦੇ ਨੇ। ਹਲਦੀ ਦੇ ਨਾਲ ਇੱਕ ਦੂਸਰੇ ਨੂੰ ਭਰ ਦਿੱਤਾ ਜਾਂਦਾ ਹੈ। ਪਰ ਪਿਛਲੇ ਜ਼ਮਾਨੇ ਦੇ ਵਿੱਚ ਇਹ ਰਸਮ ਬਹੁਤ ਹੀ ਨੈਚੁਰਲ ਤਰੀਕੇ ਦੇ ਨਾਲ ਮਨਾਈ ਜਾਂਦੀ ਸੀ। ਸਾਰੀਆਂ ਸੁਆਣੀਆਂ ਇਕੱਠੀਆਂ ਹੋ ਕੇ ਜਦੋਂ ਮਾਈਆਂ ਲਗਾ ਕੇ ਹਟਦੀਆਂ ਸਨ ਤਾਂ ਘਰ ਜਾਣ ਸਮੇਂ ਉਹਨਾਂ ਨੂੰ ਗੁਲਗੁਲੇ ਵੀ ਵੰਡੇ ਜਾਂਦੇ ਸੀ। ਜਿਸ ਦਿਨ ਮਾਈਆਂ ਹੁੰਦਾ ਹੈ, ਉਸੇ ਦਿਨ ਰਾਤ ਨੂੰ ਮਹਿੰਦੀ ਦੀ ਰਸਮ ਵੀ ਕੀਤੀ ਜਾਂਦੀ ਹੈ। ਕੁੜੀ ਦੀਆਂ ਸਹੇਲੀਆਂ ਕੁੜੀ ਨੂੰ ਮਹਿੰਦੀ ਲਗਾਉਂਦੀਆਂ ਨੇ, ਗਾਣੇ ਗਾਉਂਦੀਆਂ ਨੇ ਤੇ ਉਸ ਤੋਂ ਬਾਅਦ ਸਾਰੀਆਂ ਕੁੜੀਆਂ ਮਿਲ ਕੇ ਆਪਸ ਦੇ ਵਿੱਚ ਇੱਕ ਦੂਸਰੀ ਨੂੰ ਮਹਿੰਦੀ ਲਗਾਉਂਦੀਆਂ ਨੇ। ਇਸੇ ਤਰ੍ਹਾਂ ਮੁੰਡੇ ਵਾਲੀ ਸਾਈਡ ਵੀ ਮੁੰਡੇ ਨੂੰ ਮਹਿੰਦੀ ਲਗਾਈ ਜਾਂਦੀ ਹੈ। ਮੁੰਡੇ ਦੀ ਮਾਂ ਨੂੰ, ਭੈਣਾਂ ਨੂੰ ਤੇ ਹੋਰ ਰਿਸ਼ਤਿਆਂ ਨੂੰ ਮਹਿੰਦੀ ਲਗਾਈ ਜਾਂਦੀ ਹੈ। ਇਹ ਮਹਿੰਦੀ ਦੀ ਰਸਮ ਦਾ ਵੀ ਆਪਣਾ ਇੱਕ ਵੱਖਰਾ ਜਿਹਾ ਅੰਦਾਜ਼ ਹੁੰਦਾ ਹੈ। ਇਹ ਮਹਿੰਦੀ ਦੀ ਰਸਮ ਚਾਰੇ ਪਾਸੇ ਆਪਣੀ ਮਹਿਕ ਨੂੰ ਫੈਲਾ ਦਿੰਦੀ ਹੈ ਅਤੇ ਖੁਸ਼ੀਆਂ ਦੇ ਨਾਲ ਸਾਰੇ ਘਰ ਨੂੰ ਭਰ ਦਿੰਦੀ ਹੈ। ਮਹਿੰਦੀ ਦੀ ਰਸਮ ਵਿੱਚ ਕੁੜੀ ਅਤੇ ਮੁੰਡੇ ਦੇ ਹੱਥਾਂ ਤੇ ਖਾਸ ਡਿਜ਼ਾਈਨ ਬਣਾਏ ਜਾਂਦੇ ਨੇ। ਜਦੋਂ ਕੁੜੀ ਨੂੰ ਉਸਦੀਆਂ ਸਹੇਲੀਆਂ ਅਤੇ ਮੁੰਡੇ ਨੂੰ ਉਸਦੀਆਂ ਭੈਣਾਂ ਮਿਲ ਕੇ ਮਹਿੰਦੀ ਲਗਾਉਂਦੀਆਂ ਨੇ ਤਾਂ ਉਹ ਬਹੁਤ ਸਾਰੇ ਗਾਣੇ ਵੀ ਗਾਉਂਦੀਆਂ ਨੇ ਤੇ ਉਹਨਾਂ ਦੇ ਦਿਲਾਂ ਦੀ ਖੁਸ਼ੀ ਦੁੱਗਣੀ ਹੋ ਜਾਂਦੀ ਹੈ। ਮਹਿੰਦੀ ਦੀ ਰਸਮ ਤੋਂ ਅਗਲੀ ਰਾਤ ਨੂੰ ਜਾਗੋ ਦੀ ਰਸਮ ਕੀਤੀ ਜਾਂਦੀ ਹੈ। ਪਹਿਲੇ ਜ਼ਮਾਨੇ ਦੇ ਵਿੱਚ ਤਾਂ ਜਾਗੋ ਦਾ ਵੀ ਇੱਕ ਬਹੁਤ ਹੀ ਵੱਖਰਾ ਜਿਹਾ ਰੂਪ ਹੁੰਦਾ ਸੀ। ਨਾਨਕੇ ਇਕੱਠੇ ਹੋ ਕੇ ਬਹੁਤ ਹੀ ਸ਼ੁਗਲ ਮੇਲਾ ਕਰਦੇ ਹੁੰਦੇ ਸੀ। ਜਿਹੜੇ ਪਿੰਡ ਦੇ ਛੜੇ ਹੁੰਦੇ ਸੀ, ਉਹਨਾਂ ਨੂੰ ਤੰਗ ਕੀਤਾ ਜਾਂਦਾ ਸੀ, ਜਾਣੀ ਕਿ ਉਹਨਾਂ ਦੇ ਨਾਲ ਮਖੌਲ ਕੀਤੇ ਜਾਂਦੇ ਸੀ। ਮਾਮੀਆਂ ਨਾਨੀਆਂ ਕਿਸੇ ਦੇ ਚੁੱਲ੍ਹੇ ਢਾਹ ਦਿੰਦੀਆਂ ਸੀ, ਛੱਜ ਤੋੜ ਦਿੰਦੀਆਂ ਸੀ, ਮੰਜੇ ਪੁੱਠੇ ਕਰ ਦਿੱਤੇ ਜਾਂਦੇ ਸੀ। ਇਸ ਤਰ੍ਹਾਂ ਜਾਗੋ ਵਾਲੀ ਰਾਤ ਨੂੰ ਇੱਕ ਚੁਲਬੁਲੀ ਰਾਤ ਬਣਾ ਦਿੱਤਾ ਜਾਂਦਾ ਸੀ ਤੇ ਖੁਸ਼ੀਆਂ ਦੇ ਨਾਲ ਭਰ ਦਿੱਤਾ ਜਾਂਦਾ ਸੀ। ਫਿਰ ਸਿਰਾਂ ਦੇ ਉੱਤੇ ਜਾਗੋ ਰੱਖ ਕੇ ਪੂਰੇ ਪਿੰਡ ਦੇ ਵਿੱਚ ਘੁੰਮਿਆ ਜਾਂਦਾ ਸੀ। ਪੂਰੇ ਪਿੰਡ ਦੇ ਵਿੱਚ ਘੁੰਮਣ ਦਾ ਮਤਲਬ ਇਹ ਹੁੰਦਾ ਸੀ ਕਿ ਪੂਰੇ ਪਿੰਡ ਨੂੰ ਇੱਕ ਤਰ੍ਹਾਂ ਦੇ ਨਾਲ ਸੱਦਾ ਦੇ ਦਿੱਤਾ ਜਾਂਦਾ ਸੀ। ਪਰ ਅੱਜ ਕੱਲ੍ਹ ਜਾਗੋ ਦਾ ਰੂਪ ਵੀ ਬਦਲ ਗਿਆ ਹੈ।
ਹੁਣ ਜਾਗੋ ਨੂੰ ਇੱਕ ਗਲੀ ਮੁਹੱਲੇ ਦੇ ਵਿੱਚ ਘੁਮਾ ਲਿਆ ਜਾਂਦਾ ਹੈ ਜਾਂ ਫਿਰ ਵਿਆਹ ਵਾਲੇ ਘਰ ਤੋਂ ਜਾਗੋ ਟੈਂਟ ਵਿੱਚ ਲੈ ਜਾਈ ਜਾਂਦੀ ਹੈ ਅਤੇ ਡੀਜੇ ਲਾ ਕੇ ਨੱਚ ਟੱਪ ਲਿਆ ਜਾਂਦਾ ਹੈ। ਜਾਗੋ ਵਾਲੀ ਰਾਤ ਇੱਕ ਬਹੁਤ ਹੀ ਮਜ਼ੇਦਾਰ ਅਤੇ ਮਨੋਰੰਜਕ ਰਾਤ ਹੁੰਦੀ ਹੈ। ਇਸ ਰਸਮ ਵਿੱਚ ਕੁੜੀ ਦੇ ਪਰਿਵਾਰ ਵਾਲੇ ਅਤੇ ਮੁੰਡੇ ਦੇ ਪਰਿਵਾਰ ਵਾਲੇ ਰਾਤ ਨੂੰ ਜਾਗਦੇ ਨੇ। ਆਪਣੇ ਆਪਣੇ ਮੁਹੱਲੇ ਦੇ ਵਿੱਚ ਜਾਗੋ ਕੱਢੀ ਜਾਂਦੀ ਹੈ। ਘਰ ਨੂੰ ਰੰਗ ਬਰੰਗੀਆਂ ਲਾਈਟਾਂ ਦੇ ਨਾਲ ਸਜਾਇਆ ਜਾਂਦਾ ਹੈ। ਇਸ ਰਾਤ ਸਾਰੇ ਲੋਕ ਮਿਲ ਕੇ ਮਜ਼ੇ ਕਰਦੇ ਨੇ, ਨੱਚਦੇ ਨੇ, ਟੱਪਦੇ ਨੇ। ਅੱਜ ਕੱਲ੍ਹ ਡੀਜਿਆਂ ਤੇ ਨੱਚਦੇ ਨੇ। ਪੂਰੇ ਪਿੰਡ ਅਤੇ ਮੁਹੱਲੇ ਦੇ ਵਿੱਚ ਸਾਰੀ ਰਾਤ ਜਾਗੋ ਨੂੰ ਘੁਮਾਇਆ ਜਾਂਦਾ ਹੈ ਅਤੇ ਕਿਸੇ ਨੂੰ ਵੀ ਸੌਣ ਨਹੀਂ ਦਿੱਤਾ ਜਾਂਦਾ। ਇਹ ਰਸਮ ਪੂਰੇ ਪਿੰਡ ਅਤੇ ਮੁਹੱਲੇ ਨੂੰ ਇਸ ਖੁਸ਼ੀ ਦੇ ਵਿੱਚ ਸ਼ਾਮਲ ਹੋਣ ਦਾ ਇੱਕ ਛੋਟਾ ਜਿਹਾ ਸੱਦਾ ਹੁੰਦਾ ਹੈ। ਇਹਨਾਂ ਰਸਮਾਂ ਤੋਂ ਬਾਅਦ ਹੁਣ ਗੱਲ ਕਰਦੇ ਹਾਂ ਸ਼ਗਨ ਦੀ ਰਸਮ ਦੀ। ਪੰਜਾਬ ਦੇ ਕਈ ਪਿੰਡਾਂ ਦੇ ਵਿੱਚ ਤਾਂ ਸ਼ਗਨ ਜਾਗੋ ਵਾਲੇ ਦਿਨ ਪਾ ਦਿੱਤਾ ਜਾਂਦਾ ਹੈ, ਕਈ ਪਿੰਡਾਂ ਦੇ ਵਿੱਚ ਸ਼ਗਨ ਅਗਲੇ ਦਿਨ ਪਾਇਆ ਜਾਂਦਾ ਹੈ, ਕਈ ਵਿਆਹ ਵਾਲੇ ਦਿਨ ਪਾਉਂਦੇ ਨੇ। ਇਹ ਸਾਰੇ ਆਪਣੀਆਂ ਆਪਣੀਆਂ ਰਸਮਾਂ ਤੇ ਆਪਣੇ ਆਪਣੇ ਰਿਵਾਜਾਂ ਦੇ ਅਕੋਰਡਿੰਗ ਕਰਦੇ ਨੇ। ਸ਼ਗਨ ਸਮਾਰੋਹ ਵਿੱਚ ਮੁੰਡਾ ਅਤੇ ਕੁੜੀ ਦੇ ਪਰਿਵਾਰਕ ਮੈਂਬਰ ਇਕੱਠੇ ਹੋ ਕੇ ਖਾਸ ਉਪਹਾਰਾਂ ਦਾ ਆਦਾਨ ਪ੍ਰਦਾਨ ਕਰਦੇ ਨੇ। ਇਹ ਸਮਾਂ ਪਿਆਰ, ਸਮਰਪਣ ਅਤੇ ਸਨੇਹ ਦੇ ਨਾਲ ਭਰਿਆ ਹੋਇਆ ਹੁੰਦਾ ਹੈ। ਪਰਿਵਾਰ ਦੇ ਮੈਂਬਰ ਅਤੇ ਵੱਡੇ ਬਜ਼ੁਰਗ ਬੱਚਿਆਂ ਨੂੰ ਆਸ਼ੀਰਵਾਦ ਦਿੰਦੇ ਨੇ ਅਤੇ ਇਸ ਦਿਨ ਨੂੰ ਹੋਰ ਵੀ ਵਿਸ਼ੇਸ਼ ਬਣਾਉਂਦੇ ਨੇ। ਇਸ ਦਿਨ ਖਾਣ ਪੀਣ ਦਾ ਵੀ ਖਾਸ ਖਿਆਲ ਰੱਖਿਆ ਜਾਂਦਾ ਹੈ। ਬਹੁਤ ਹੀ ਤਰ੍ਹਾਂ ਤਰ੍ਹਾਂ ਦੀਆਂ ਮਠਾਈਆਂ ਬਣਾਈਆਂ ਜਾਂਦੀਆਂ ਨੇ। ਇਸ ਦੌਰਾਨ ਸਾਰੇ ਰਿਸ਼ਤੇਦਾਰ ਮਿਲ ਕੇ ਖੁਸ਼ੀਆਂ ਮਨਾਉਂਦੇ ਨੇ ਅਤੇ ਇਸ ਦਿਨ ਨੂੰ ਹੋਰ ਵੀ ਜ਼ਿਆਦਾ ਯਾਦਗਾਰ ਬਣਾ ਦਿੰਦੇ ਨੇ। ਹੁਣ ਗੱਲ ਕਰਦੇ ਹਾਂ ਚਾਦਰ ਚੜਾਉਣ ਦੀ ਰਸਮ ਬਾਰੇ। ਚਾਦਰ ਚੜਾਉਣ ਦੀ ਰਸਮ ਇੱਕ ਬਹੁਤ ਹੀ ਸੋਹਣੀ ਰਸਮ ਹੁੰਦੀ ਹੈ, ਕਿਉਂਕਿ ਇਸ ਰਸਮ ਦੇ ਵਿੱਚ ਕੁੜੀ ਦੇ ਪਰਿਵਾਰ ਵਾਲੇ ਤੇ ਮੁੰਡੇ ਦੇ ਪਰਿਵਾਰ ਵਾਲੇ ਆਪਣੇ ਆਪਣੇ ਬਜ਼ੁਰਗਾਂ ਨੂੰ, ਵੱਡੇ ਵਡੇਰਿਆਂ ਨੂੰ ਤੇ ਗੁਰੂ ਮਹਾਰਾਜ ਨੂੰ ਚਾਦਰ ਚੜਾਉਂਦੇ ਨੇ। ਚਾਦਰ ਚੜਾਉਣ ਦੇ ਸਮੇਂ ਉਹ ਆਪਣੇ ਬੱਚਿਆਂ ਦੀ ਆਉਣ ਵਾਲੀ ਜ਼ਿੰਦਗੀ ਦੇ ਲਈ ਸੁੱਖ, ਸਮਰਿੱਧੀ ਤੇ ਖੁਸ਼ੀਆਂ ਮੰਗਦੇ ਨੇ। ਇਸ ਸਮੇਂ ਸਾਰੇ ਲੋਕਾਂ ਦੀਆਂ ਭਾਵਨਾਵਾਂ ਇਕੱਠੀਆਂ ਹੋ ਕੇ ਕੁੜੀ ਤੇ ਮੁੰਡੇ ਦੀ ਆਉਣ ਵਾਲੀ ਜ਼ਿੰਦਗੀ ਦੇ ਲਈ ਸੁੱਖ ਸਮਰਿੱਧੀਆਂ ਮੰਗਦੀ ਹੈ। ਇਹ ਰਸਮ ਦੱਸਦੀ ਹੈ ਕਿ ਧਰਮ ਅਤੇ ਪਰਿਵਾਰ ਦਾ ਦੋਹਾਂ ਦਾ ਆਪਣਾ ਆਪਣਾ ਮਹੱਤਵ ਹੁੰਦਾ ਹੈ। ਇਹਨਾਂ ਰਸਮਾਂ ਤੋਂ ਬਾਅਦ ਫਿਰ ਰਸਮ ਆਉਂਦੀ ਹੈ ਕਲੀਰਾਬੰਦੀ ਦੀ। ਇਸ ਰਸਮ ਦੇ ਵਿੱਚ ਕੁੜੀ ਦੇ ਹੱਥਾਂ ਦੇ ਉੱਤੇ ਕਲੀਰੇ ਬੰਨ੍ਹੇ ਜਾਂਦੇ ਨੇ ਤੇ ਹਰ ਇੱਕ ਕਲੀਰੇ ਦਾ ਆਪਣਾ ਆਪਣਾ ਮਹੱਤਵ ਹੁੰਦਾ ਹੈ। ਜਿੱਦਾਂ ਹੀ ਕੁੜੀ ਦੀਆਂ ਚਾਚੀਆਂ, ਤਾਈਆਂ, ਮਾਵਾਂ, ਮਾਸੀਆਂ, ਮਾਮੇ ਇਕੱਠੇ ਹੋ ਕੇ ਕੁੜੀ ਦੇ ਹੱਥਾਂ ਤੇ ਕਲੀਰੇ ਬੰਨ੍ਹਦੇ ਨੇ, ਨਾਲ ਦੀ ਨਾਲ ਹੀ ਉਹ ਇਹ ਸਿੱਖਿਆ ਦਿੰਦੇ ਨੇ ਕਿ ਕੁੜੀ ਆਪਣੇ ਆਉਣ ਵਾਲੇ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਮਾਣੇ, ਆਪਣੇ ਸੰਸਕਾਰਾਂ ਨੂੰ ਨਾਲ ਲੈ ਕੇ ਜਾਵੇ ਤੇ ਆਪਣੇ ਹਰ ਇੱਕ ਰਿਸ਼ਤੇ ਨੂੰ ਆਪਣੇ ਨਾਲ ਇਸੇ ਤਰ੍ਹਾਂ ਬੰਨ੍ਹ ਕੇ ਰੱਖੇ। ਕਲੀਰਾਬੰਦੀ ਦੀ ਰਸਮ ਵਿੱਚ ਕੁੜੀ ਦੀਆਂ ਸਹੇਲੀਆਂ, ਕੁੜੀ ਦੀਆਂ ਮਾਸੀਆਂ, ਚਾਚੀਆਂ, ਮਾਮੀਆਂ ਇਕੱਠੀਆਂ ਹੋ ਕੇ ਉਸਦੇ ਹੱਥਾਂ ਤੇ ਕਲੀਰੇ ਬੰਨ੍ਹਦੀਆਂ ਨੇ। ਇਸ ਰਸਮ ਦੇ ਦੌਰਾਨ ਹਾਸੇ ਅਤੇ ਖੁਸ਼ੀਆਂ ਵੰਡੀਆਂ ਜਾਂਦੀਆਂ ਨੇ। ਪਹਿਲਾਂ ਕਲੀਰੇ ਸੋਨੇ ਜਾਂ ਚਾਂਦੀ ਦੇ ਹੁੰਦੇ ਸੀ, ਅੱਜ ਕੱਲ੍ਹ ਠੂਠੀ ਦੇ ਕਲੀਰੇ ਵੀ ਬੰਨ੍ਹ ਦਿੱਤੇ ਜਾਂਦੇ ਨੇ। ਇਹ ਕਲੀਰੇ ਕੁੜੀ ਦੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਨੂੰ ਦਰਸਾਉਂਦੇ ਨੇ। ਹਰ ਕਲੀਰਾ ਉਸਦੀ ਸੋਹਣੀ ਜੀਵਨ ਯਾਤਰਾ ਦੀ ਸ਼ੁਰੂਆਤ ਦਾ ਚਿੰਨ੍ਹ ਹੁੰਦਾ ਹੈ। ਇਸ ਰਸਮ ਦੀ ਖਾਸ ਗੱਲ ਇਹ ਹੈ ਕਿ ਇਹ ਰਸਮ ਕੁੜੀ ਦੇ ਸੋਹਣੇ ਭਵਿੱਖ ਦੇ ਲਈ ਕੀਤੀ ਜਾਂਦੀ ਹੈ। ਇਹਨਾਂ ਸਾਰੀਆਂ ਰਸਮਾਂ ਤੋਂ ਬਾਅਦ ਆਖਿਰ ਉਹ ਦਿਨ ਆ ਹੀ ਜਾਂਦਾ ਹੈ ਜਿਸ ਦਾ ਸਾਰਿਆਂ ਨੂੰ ਬੜੀ ਹੀ ਬੇਸਬਰੀ ਦੇ ਨਾਲ ਇੰਤਜ਼ਾਰ ਹੁੰਦਾ ਹੈ, ਯਾਨੀ ਕਿ ਵਿਆਹ ਵਾਲਾ ਦਿਨ। ਵਿਆਹ ਵਾਲੇ ਦਿਨ ਸਾਰੇ ਹੀ ਲੋਕ ਨਵੇਂ ਕੱਪੜੇ ਪਾਉਂਦੇ ਨੇ, ਚੰਗੀ ਤਰ੍ਹਾਂ ਸਜਦੇ ਨੇ, ਸੋਹਣੇ ਬਣਦੇ ਨੇ ਤੇ ਬਰਾਤ ਲੈ ਕੇ ਜਾਂਦੇ ਨੇ। ਵਿਆਹ ਵਾਲੇ ਦਿਨ ਸਭ ਤੋਂ ਪਹਿਲਾਂ ਮੁੰਡੇ ਦੇ ਸਿਹਰਾ ਬੰਨੀ ਦੀ ਰਸਮ ਹੁੰਦੀ ਹੈ। ਬਰਾਤੀ ਆਪਣੇ ਜਸ਼ਨ ਦੇ ਵਿੱਚ ਮਸਤ ਹੁੰਦੇ ਹਨ, ਜਿਸ ਵਿੱਚ ਨਾਚ ਗਾਣਾ ਹੁੰਦਾ ਹੈ ਅਤੇ ਦੂਜੇ ਪਾਸੇ ਕੁੜੀ ਦੇ ਪਰਿਵਾਰ ਵਾਲੇ ਬਰਾਤ ਦੇ ਸਵਾਗਤ ਦੇ ਵਿੱਚ ਖੜੇ ਹੁੰਦੇ ਨੇ। ਬਰਾਤ ਨੂੰ ਤੁਰਨ ਤੋਂ ਪਹਿਲਾਂ ਸਿਹਰਾਬੰਦੀ ਦੀ ਰਸਮ ਹੁੰਦੀ ਹੈ, ਜਿਸ ਵਿੱਚ ਮੁੰਡੇ ਦਾ ਮਾਮਾ ਮੁੰਡੇ ਦੇ ਸਿਰ ਉੱਤੇ ਸਿਹਰਾ ਸਜਾਉਂਦਾ ਹੈ। ਸਿਹਰਾ ਸਜਾਉਂਦੇ ਸਾਰ ਹੀ ਮੁੰਡੇ ਦਾ ਜੋਸ਼ ਹੋਰ ਵੀ ਦੁੱਗਣਾ ਹੋ ਜਾਂਦਾ ਹੈ, ਕਿਉਂਕਿ ਉਸ ਦੀ ਟੋਰ ਦੇ ਵਿੱਚ ਚਾਰ ਚੰਦ ਲੱਗ ਜਾਂਦੇ ਨੇ। ਸਿਹਰਾਬੰਦੀ ਦੀ ਰਸਮ ਦੇ ਵਿੱਚ ਮੁੰਡੇ ਨੂੰ ਸੋਹਣੇ ਸਿਹਰੇ ਦੇ ਨਾਲ ਸਜਾਇਆ ਜਾਂਦਾ ਹੈ। ਇਹ ਰਸਮ ਵਿਆਹ ਦੇ ਦਿਨ ਦੇ ਖਾਸ ਪਲਾਂ ਵਿੱਚੋਂ ਇੱਕ ਹੈ। ਸਿਹਰਾ ਜੋ ਕਿ ਮੁੰਡੇ ਦੇ ਸਨਮਾਨ ਦਾ ਸਾਥੀ ਹੈ, ਉਸ ਦੀ ਬਹਾਦਰੀ ਦਾ ਪ੍ਰਤੀਕ ਹੈ ਅਤੇ ਉਸ ਦੇ ਪਿਆਰ ਨੂੰ ਦਰਸਾਉਂਦਾ ਹੈ। ਸਿਹਰਾਬੰਦੀ ਤੋਂ ਪਹਿਲਾਂ ਪਰਿਵਾਰ ਦੇ ਸਾਰੇ ਮੈਂਬਰ ਇਕੱਠੇ ਹੋ ਕੇ ਮੁੰਡੇ ਨੂੰ ਆਸ਼ੀਰਵਾਦ ਦਿੰਦੇ ਨੇ। ਉਸ ਨੂੰ ਇਮੋਸ਼ਨਲੀ ਤੌਰ ਤੇ ਤਿਆਰ ਕੀਤਾ ਜਾਂਦਾ ਹੈ। ਉਸ ਨੂੰ ਆਪਣੇ ਆਉਣ ਵਾਲੇ ਰਿਸ਼ਤਿਆਂ ਨੂੰ ਬੰਨ੍ਹ ਕੇ ਰੱਖਣ ਦੀ ਸਿੱਖ ਦਿੱਤੀ ਜਾਂਦੀ ਹੈ। ਸਿਹਰਾਬੰਦੀ ਦੀ ਰਸਮ ਤੋਂ ਬਾਅਦ ਮੁੰਡੇ ਨੂੰ ਘੋੜੀ ਚੜਾਇਆ ਜਾਂਦਾ ਹੈ, ਬਰਾਤ ਲਈ ਰਵਾਨਾ ਕੀਤਾ ਜਾਂਦਾ ਹੈ। ਘੋੜੀ ਚੜਾਉਣ ਤੋਂ ਬਾਅਦ ਮੁੰਡੇ ਦੀਆਂ ਭੈਣਾਂ ਘੋੜੀ ਨੂੰ ਚਾਰਾ ਖਵਾਉਂਦੀਆਂ ਨੇ, ਜਿਸ ਵਿੱਚ ਗੁੜ ਤੇ ਚਨੇ ਹੁੰਦੇ ਨੇ। ਘੋੜੀ ਨੂੰ ਗੁੜ ਚਨੇ ਖਵਾਉਣ ਦਾ ਸਮਾਂ ਬਰਾਤ ਦੇ ਰਵਾਨਾ ਹੋਣ ਤੋਂ ਪਹਿਲਾਂ ਦਾ ਸਮਾਂ ਹੁੰਦਾ ਹੈ। ਇਸ ਸਮੇਂ ਘੋੜੀ ਨੂੰ ਚਨੇ ਖਵਾਉਣ ਦੇ ਨਾਲ-ਨਾਲ ਪਰਿਵਾਰ ਵਾਲੇ ਉਸ ਦੀ ਭਲਾਈ ਲਈ ਦੁਆਵਾਂ ਵੀ ਕਰਦੇ ਨੇ। ਇਹ ਰਸਮ ਲਾੜੇ ਦੀਆਂ ਭੈਣਾਂ ਵੱਲੋਂ ਮਨਾਈ ਜਾਂਦੀ ਹੈ। ਇਹ ਇੱਕ ਪ੍ਰਾਚੀਨ ਰਿਵਾਜ ਹੈ ਜਿਸ ਤੋਂ ਬਿਨਾਂ ਬਰਾਤ ਨੂੰ ਤੋਰਿਆ ਨਹੀਂ ਸੀ ਜਾਂਦਾ, ਪਰ ਅੱਜ ਕੱਲ੍ਹ ਦੇ ਲਾੜੇ ਘੋੜੀ ਦੀ ਜਗ੍ਹਾ ਬ੍ਰਾਂਡਡ ਕਾਰਾਂ ਦੇ ਵਿੱਚ ਬਰਾਤ ਲੈ ਕੇ ਜਾਂਦੇ ਨੇ ਅਤੇ ਘੋੜੀ ਦੀ ਜਗ੍ਹਾ ਬਰਾਤ ਜਾਣ ਕਰਕੇ ਗੁੜ ਚਨੇ ਖਵਾਉਣ ਦੀ ਰਸਮ ਵੀ ਅਲੋਪ ਹੋ ਗਈ ਹੈ। ਬਰਾਤ ਦਾ ਤੁਰਨਾ ਸਿਰਫ ਇੱਕ ਰਸਮ ਨਹੀਂ ਹੁੰਦੀ, ਇਹ ਮੁੰਡੇ ਅਤੇ ਉਸਦੇ ਪਰਿਵਾਰ ਲਈ ਖੁਸ਼ੀਆਂ ਦਾ ਪ੍ਰਗਟਾਵਾ ਹੁੰਦਾ ਹੈ। ਮੁੰਡਾ ਸੱਜ ਧੱਜ ਕੇ ਘੋੜੀ ਜਾਂ ਫਿਰ ਕਾਰ ਤੇ ਸਵਾਰ ਹੋ ਜਾਂਦਾ ਹੈ, ਜਿਸ ਤੇ ਫੁੱਲਾਂ ਦੀ ਸ਼ਾਨਦਾਰ ਸਜਾਵਟ ਕੀਤੀ ਹੁੰਦੀ ਹੈ। ਇਸ ਦੌਰਾਨ ਮੁੰਡੇ ਦੇ ਦੋਸਤ ਅਤੇ ਪਰਿਵਾਰਕ ਮੈਂਬਰ ਖੁਸ਼ੀਆਂ ਦੇ ਨਾਲ ਨੱਚਦੇ ਟੱਪਦੇ ਨੇ ਤੇ ਦੂਸਰੇ ਪਾਸੇ ਬਰਾਤ ਦੇ ਸਵਾਗਤ ਦੇ ਵਿੱਚ ਕੁੜੀ ਦਾ ਪਰਿਵਾਰ ਖੜਾ ਹੁੰਦਾ ਹੈ। ਇਸ ਪਵਿੱਤਰ ਰਸਮ ਵਿੱਚ ਕੁੜੀ ਦੇ ਪਰਿਵਾਰਕ ਮੈਂਬਰ ਬਰਾਤ ਤੇ ਫੁੱਲਾਂ ਦੀ ਵਰਖਾ ਕਰਦੇ ਨੇ ਤੇ ਮਿੱਠੇ ਜਿਹੇ ਮੋਹ ਦੇ ਨਾਲ ਮੁੰਡੇ ਵਾਲਿਆਂ ਦਾ ਸਵਾਗਤ ਕਰਦੇ ਨੇ। ਇਸ ਵੇਲੇ ਖੁਸ਼ੀ ਦੇ ਮਾਹੌਲ ਨੂੰ ਹੋਰ ਵੀ ਦੁੱਗਣਾ ਕੀਤਾ ਜਾਂਦਾ ਹੈ ਜਦੋਂ ਦੋਨੋਂ ਪਰਿਵਾਰ ਆਪਸ ਦੇ ਵਿੱਚ ਮਿਲਦੇ ਨੇ। ਮੁੰਡੇ ਦੀਆਂ ਸਾਲੀਆਂ ਰੀਬਨ ਲੈ ਕੇ ਖੜੀਆਂ ਹੁੰਦੀਆਂ ਨੇ। ਰੀਬਨ ਕੱਟ ਕੇ ਮੁੰਡੇ ਦੀ ਐਂਟਰੀ ਕਰਵਾਈ ਜਾਂਦੀ ਹੈ, ਜਿਸ ਤੋਂ ਬਾਅਦ ਵਿਆਹ ਦੀਆਂ ਅਗਲੀਆਂ ਰਸਮਾਂ ਸ਼ੁਰੂ ਹੋ ਜਾਂਦੀਆਂ ਨੇ। ਇਹ ਸਾਰੀਆਂ ਰਸਮਾਂ ਕਰਦੇ ਕਰਦੇ ਹੁਣ ਸਮਾਂ ਆ ਜਾਂਦਾ ਹੈ ਵਿਆਹ ਦੀ ਅਸਲੀ ਰਸਮ ਦਾ, ਯਾਨੀ ਕਿ ਆਨੰਦ ਕਾਰਜਾਂ ਦਾ ਜਾਂ ਫਿਰ ਲਾਵਾਂ ਫੇਰਿਆਂ ਦਾ। ਇਸ ਸਮੇਂ ਕੁੜੀ ਤੇ ਮੁੰਡੇ ਦਾ ਮਿਲਾਪ ਹੁੰਦਾ ਹੈ, ਜਿਸ ਦੀ ਗਵਾਹੀ ਮੁੰਡੇ ਦੇ ਪਰਿਵਾਰ ਵਾਲੇ ਅਤੇ ਕੁੜੀ ਦੇ ਪਰਿਵਾਰ ਵਾਲੇ ਆਪ ਭਰਦੇ ਨੇ। ਇਸ ਸਮੇਂ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਲਾਵਾਂ ਲਈਆਂ ਜਾਂਦੀਆਂ ਨੇ ਤੇ ਮੁੰਡਾ ਤੇ ਕੁੜੀ ਹਮੇਸ਼ਾ ਹਮੇਸ਼ਾ ਦੇ ਲਈ ਇੱਕ ਹੋ ਜਾਂਦੇ ਨੇ। ਵਿਆਹ ਦੀ ਰਸਮ ਸਭ ਤੋਂ ਖਾਸ ਹੁੰਦੀ ਹੈ। ਇਸ ਵਿੱਚ ਮੁੰਡਾ ਤੇ ਕੁੜੀ ਆਪਣੇ ਪਰਿਵਾਰ ਵਾਲਿਆਂ ਦੇ ਸਾਹਮਣੇ ਵਾਅਦਿਆਂ ਦਾ ਆਦਾਨ ਪ੍ਰਦਾਨ ਕਰਦੇ ਨੇ। ਇਸ ਸਮੇਂ ਪਰਿਵਾਰ ਦੇ ਸਾਰੇ ਮੈਂਬਰ ਉਹਨਾਂ ਨੂੰ ਆਸ਼ੀਰਵਾਦ ਦੇਣ ਲਈ ਇਕੱਠੇ ਹੁੰਦੇ ਨੇ। ਵਿਆਹ ਦੀ ਰਸਮ ਸਾਡੇ ਲਈ ਪਿਆਰ ਅਤੇ ਆਸਾਂ ਦੇ ਨਾਲ ਭਰਪੂਰ ਹੁੰਦੀ ਹੈ, ਜਿਸ ਵਿੱਚ ਸਾਰਿਆਂ ਦੇ ਚਿਹਰੇ ਤੇ ਖੁਸ਼ੀ ਦੇ ਅਸਰ ਹੁੰਦੇ ਨੇ। ਇਹਨਾਂ ਸਾਰੀਆਂ ਰਸਮਾਂ ਤੋਂ ਬਾਅਦ ਜੁੱਤਾ ਛਪਾਈ ਦੀ ਰਸਮ ਦੀ ਵਾਰੀ ਆਉਂਦੀ ਹੈ। ਇਸ ਵਿੱਚ ਕੁੜੀ ਦੀਆਂ ਭੈਣਾਂ ਤੇ ਭਰਾ ਮਿਲ ਕੇ ਲਾੜੇ ਦੀ ਜੁੱਤੀ ਚੱਕ ਲੈਂਦੇ ਨੇ ਤੇ ਜੁੱਤੀ ਦੇਣ ਦੇ ਬਦਲੇ ਦੇ ਵਿੱਚ ਭਰਪਾਈ ਮੰਗਦੇ ਨੇ। ਜੁੱਤੀ ਛਪਾਈ ਦੀ ਰਸਮ ਵਿੱਚ ਕੁੜੀ ਦੀਆਂ ਭੈਣਾਂ ਅਤੇ ਸਹੇਲੀਆਂ ਮੁੰਡੇ ਦੀ ਜੁੱਤੀ ਨੂੰ ਛਪਾ ਲੈਂਦੀਆਂ ਨੇ। ਇਹ ਰਸਮ ਖਾਸ ਤੌਰ ਤੇ ਮਜ਼ੇਦਾਰ ਅਤੇ ਮਨੋਰੰਜਕ ਹੁੰਦੀ ਹੈ। ਇਸ ਦੌਰਾਨ ਸਾਰੇ ਲੋਕ ਖੁਸ਼ੀ ਦੇ ਨਾਲ ਹੱਸਦੇ ਅਤੇ ਮਜ਼ਾਕ ਕਰਦੇ ਨੇ। ਜਦੋਂ ਮੁੰਡਾ ਆਪਣੀ ਜੁੱਤੀਆਂ ਦੀ ਭਰਾਈ ਦੇਣ ਲੱਗਦਾ ਹੈ, ਤਦ ਉਸਦੇ ਦੋਸਤ ਉਸਦੇ ਮਜ਼ੇ ਲੈਂਦੇ ਨੇ। ਇਹ ਸਮਾਂ ਪਿਆਰ, ਮਜ਼ਾਕ ਅਤੇ ਖੁਸ਼ੀਆਂ ਦੇ ਨਾਲ ਭਰਿਆ ਹੋਇਆ ਹੁੰਦਾ ਹੈ। ਜੁੱਤੀ ਛਪਾਈ ਦੀ ਰਸਮ ਰਿਸ਼ਤਿਆਂ ਦੇ ਵਿੱਚ ਮਿਠਾਸ ਨੂੰ ਵਧਾਉਂਦੀ ਹੈ ਅਤੇ ਇਹ ਇੱਕ ਬਹੁਤ ਹੀ ਮਹੱਤਵਪੂਰਨ ਪਲ ਬਣ ਜਾਂਦਾ ਹੈ।
ਇਹਨਾਂ ਸਾਰੀਆਂ ਖੱਟੀਆਂ ਮਿੱਠੀਆਂ ਰਸਮਾਂ ਤੋਂ ਬਾਅਦ ਉਹ ਸਮਾਂ ਆ ਜਾਂਦਾ ਹੈ ਜਿਸ ਦੇ ਵਿੱਚ ਸਾਰੇ ਭਾਵੁਕ ਹੋ ਜਾਂਦੇ ਨੇ। ਇਹ ਸਮਾਂ ਵਿਦਾਈ ਦਾ ਸਮਾਂ ਹੁੰਦਾ ਹੈ, ਜਦੋਂ ਇੱਕ ਕੁੜੀ ਆਪਣੇ ਪਿਤਾ ਦਾ ਘਰ ਛੱਡ ਕੇ ਦੂਸਰੇ ਘਰ ਦੇ ਲਈ ਰਵਾਨਾ ਹੋਣ ਵਾਲੀ ਹੁੰਦੀ ਹੈ। ਇਸ ਸਮੇਂ ਖੁਸ਼ੀਆਂ ਤੇ ਦੁੱਖ ਸਾਂਝੇ ਹੁੰਦੇ ਨੇ ਤੇ ਮਾਹੌਲ ਬਹੁਤ ਹੀ ਭਾਵਨਾਤਮਕ ਬਣ ਜਾਂਦਾ ਹੈ। ਇੱਕ ਕੁੜੀ ਆਪਣੇ ਪਿਤਾ ਦੇ ਘਰ ਨੂੰ ਛੱਡ ਕੇ ਦੂਸਰੇ ਘਰ ਨੂੰ ਜਾਂਦੀ ਹੈ ਤੇ ਸਾਰਿਆਂ ਦੀਆਂ ਅੱਖਾਂ ਨਮ ਹੋ ਜਾਂਦੀਆਂ ਨੇ। ਸਾਰੇ ਹੀ ਰਿਸ਼ਤੇ ਮਿਲ ਕੇ ਉਸ ਨੂੰ ਡੋਲੀ ਦੇ ਵਿੱਚ ਬਿਠਾਉਂਦੇ ਨੇ ਤੇ ਉਸ ਨੂੰ ਆਪਣੇ ਆਉਣ ਵਾਲੇ ਜੀਵਨ ਦੇ ਵਿੱਚ ਅੱਗੇ ਵਧਣ ਦੀ ਸਿੱਖਿਆ ਦਿੰਦੇ ਨੇ। ਵਿਦਾਈ ਵਿਆਹ ਦੀਆਂ ਖੁਸ਼ੀਆਂ ਅਤੇ ਦੁੱਖਾਂ ਦਾ ਇੱਕ ਸਾਥ ਸਾਂਝਾ ਸਮਾਂ ਹੁੰਦਾ ਹੈ। ਕੁੜੀ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਛੱਡ ਕੇ ਆਪਣੇ ਨਵੇਂ ਜੀਵਨ ਦੀ ਸ਼ੁਰੂਆਤ ਕਰਦੀ ਹੈ। ਇਹ ਖੁਸ਼ੀ ਅਤੇ ਭਾਵਨਾ ਦਾ ਇੱਕ ਬਹੁਤ ਹੀ ਵੱਡਾ ਮੌਕਾ ਹੁੰਦਾ ਹੈ। ਇਸ ਦੌਰਾਨ ਕੁੜੀ ਦੇ ਮਾਂ-ਬਾਪ ਉਸ ਦੀਆਂ ਆਉਣ ਵਾਲੀਆਂ ਖੁਸ਼ੀਆਂ ਦੇ ਵਿੱਚ ਖੁਸ਼ ਹੁੰਦੇ ਨੇ, ਪਰ ਉਸ ਦੀ ਵਿਦਾਈ ਦੇ ਲਈ ਦਿਲੋਂ ਦੁਖੀ ਵੀ ਹੁੰਦੇ ਨੇ। ਇਹ ਸਮਾਂ ਸੁੱਖ ਅਤੇ ਦੁੱਖ ਦਾ ਸਾਂਝਾ ਜਜ਼ਬਾਤ ਬਣ ਕੇ ਰਹਿ ਜਾਂਦਾ ਹੈ। ਇਸ ਵਿੱਚ ਸਾਰੇ ਪਰਿਵਾਰ ਦੇ ਮੈਂਬਰ ਆਪਣੀਆਂ ਯਾਦਾਂ ਨੂੰ ਸਾਂਝਾ ਕਰਦੇ ਨੇ। ਵਿਦਾਈ ਦੀ ਰਸਮ ਨਵੀਂ ਸ਼ੁਰੂਆਤ ਦੇ ਨਾਲ-ਨਾਲ ਪੁਰਾਣੀਆਂ ਯਾਦਾਂ ਨੂੰ ਯਾਦ ਕਰਨ ਦਾ ਵੀ ਇੱਕ ਮੌਕਾ ਹੁੰਦੀ ਹੈ। ਸਾਰੀਆਂ ਰਸਮਾਂ ਤੋਂ ਬਾਅਦ ਇੱਕ ਆਖਰੀ ਰਸਮ ਹੁੰਦੀ ਹੈ ਭਾਜੀ ਵੰਡਣਾ। ਭਾਜੀ ਵੰਡਣ ਦੀ ਰਸਮ ਵਿਆਹ ਤੋਂ ਬਾਅਦ ਹੁੰਦੀ ਹੈ, ਜਿਸ ਵਿੱਚ ਮੁੰਡੇ ਦੇ ਪਰਿਵਾਰ ਵਾਲੇ ਅਤੇ ਕੁੜੀ ਦੇ ਪਰਿਵਾਰ ਵਾਲੇ ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਸਾਕ ਸੰਬੰਧੀਆਂ ਨੂੰ ਅਤੇ ਆਪਣੇ ਮੁਹੱਲੇ ਵਾਲਿਆਂ ਨੂੰ ਭਾਜੀ ਵੰਡਦੇ ਨੇ, ਜਿਸ ਵਿੱਚ ਲੱਡੂ ਤੇ ਸੀਰਨੀਆਂ ਹੁੰਦੀਆਂ ਨੇ। ਭਾਜੀ ਵੰਡਣ ਦੀ ਇਹ ਰਸਮ ਵਿਆਹ ਦੇ ਵਿੱਚ ਸ਼ਿਰਕਤ ਹੋਣ ਦੇ ਲਈ ਇੱਕ ਛੋਟਾ ਜਿਹਾ ਧੰਨਵਾਦ ਹੁੰਦਾ ਹੈ। ਇਸ ਦੇ ਨਾਲ ਪਿਆਰ ਤੇ ਸਨੇਹ ਨੂੰ ਵਧਾਇਆ ਜਾਂਦਾ ਹੈ। ਭਾਜੀ ਵੰਡਣਾ ਵਿਆਹ ਤੋਂ ਬਾਅਦ ਹੋਣ ਵਾਲਾ ਇੱਕ ਸਭ ਤੋਂ ਵੱਡਾ ਮਹੱਤਵਪੂਰਨ ਸਮਾਰੋਹ ਹੁੰਦਾ ਹੈ, ਜਿਸ ਵਿੱਚ ਪਰਿਵਾਰ ਦੇ ਮੈਂਬਰ ਅਤੇ ਦੋਸਤ ਇਕੱਠੇ ਹੋ ਕੇ ਖੁਸ਼ੀਆਂ ਨੂੰ ਵਧਾਉਂਦੇ ਨੇ ਅਤੇ ਖਾਣ ਪੀਣ ਵਾਲੀਆਂ ਵਸਤੂਆਂ ਦਾ ਆਨੰਦ ਮਾਣਦੇ ਨੇ। ਮੁੰਡੇ ਦੇ ਪਰਿਵਾਰ ਵਾਲੇ ਅਤੇ ਕੁੜੀ ਦੇ ਪਰਿਵਾਰ ਵਾਲੇ ਆਪਣੇ ਨਜ਼ਦੀਕੀ ਰਿਸ਼ਤੇਦਾਰਾਂ ਦੇ ਵਿੱਚ ਭਾਜੀ ਪਾ ਕੇ ਆਉਂਦੇ ਨੇ। ਇਹ ਸਮਾਰੋਹ ਸਮਾਜਿਕ ਜੁੜਾਅ ਅਤੇ ਏਕਤਾ ਨੂੰ ਦਰਸਾਉਂਦਾ ਹੈ, ਜਿਸ ਨਾਲ ਪਰਿਵਾਰ ਦੇ ਹਰ ਮੈਂਬਰ ਨੂੰ ਖੁਸ਼ੀ ਦਾ ਅਹਿਸਾਸ ਹੁੰਦਾ ਹੈ। ਇਸ ਦੌਰਾਨ ਪਰਿਵਾਰ ਦੇ ਮੈਂਬਰ ਆਪਣੀਆਂ ਯਾਦਾਂ ਨੂੰ ਸਾਂਝੀਆਂ ਕਰਦੇ ਨੇ, ਵਿਆਹ ਦੇ ਵਿੱਚ ਮਨਾਈਆਂ ਖੁਸ਼ੀਆਂ ਨੂੰ ਮੁੜ ਤੋਂ ਯਾਦ ਕਰਦੇ ਨੇ ਅਤੇ ਖੁਸ਼ੀਆਂ ਵਿੱਚ ਸ਼ਾਮਲ ਹੋਣ ਤੇ ਇੱਕ ਦੂਸਰੇ ਦਾ ਪਿਆਰ ਭਰਿਆ ਧੰਨਵਾਦ ਕਰਦੇ ਨੇ। ਇਸ ਤਰ੍ਹਾਂ ਭਾਜੀ ਵੰਡਣਾ ਇੱਕ ਖੁਸ਼ੀ ਦਾ ਮੌਕਾ ਬਣ ਜਾਂਦਾ ਹੈ, ਜੋ ਕਿ ਦਿਲਾਂ ਦੀ ਸਾਂਝ ਨੂੰ ਵਧਾਉਂਦਾ ਹੈ ਅਤੇ ਦੋ ਦਿਲਾਂ ਨੂੰ ਆਪਸ ਦੇ ਵਿੱਚ ਜੋੜਦਾ ਹੈ। ਦੋਸਤੋ, ranglapunjab ਦੇ ਇਸ ਖਾਸ ਐਪੀਸੋਡ ਦੇ ਵਿੱਚ ਅੱਜ ਮੈਂ ਤੁਹਾਨੂੰ ਦੱਸਿਆ ਪੰਜਾਬ ਦੇ ਵਿਆਹਾਂ ਬਾਰੇ। ਇਸ ਐਪੀਸੋਡ ਦੇ ਵਿੱਚ ਅਸੀਂ ਤੁਹਾਡੇ ਨਾਲ ਉਹਨਾਂ ਰਸਮਾਂ ਬਾਰੇ ਵੀ ਗੱਲ ਕੀਤੀ ਜਿਹੜੀਆਂ ਹਜੇ ਤੱਕ ਜਿਉਂਦੀਆਂ ਨੇ ਤੇ ਉਹਨਾਂ ਰਸਮਾਂ ਬਾਰੇ ਵੀ ਗੱਲ ਕੀਤੀ ਜਿਹੜੀਆਂ ਕਿਤੇ ਨਾ ਕਿਤੇ ਅਲੋਪ ਹੁੰਦੀਆਂ ਜਾ ਰਹੀਆਂ ਨੇ। ਹੁਣ ਮੈਨੂੰ ਦਿਓ ਇਜਾਜ਼ਤ, ਅਸੀਂ ਰੂਬਰੂ ਹੋਵਾਂਗੇ ਅਗਲੇ ਐਪੀਸੋਡ ਦੇ ਵਿੱਚ ਪੰਜਾਬ ਦੀ ਇੱਕ ਹੋਰ ਸੱਭਿਆਚਾਰਕ ਝਲਕ ਦੇ ਨਾਲ। ਤਦ ਤੱਕ ਦੇ ਲਈ ਤੁਸੀਂ ਦੇਖਦੇ ਰਹੋ india on fly.